Jaya Bachchan ਨੂੰ ਮੁੜ ਆਇਆ ਗੁੱਸਾ, ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ। ਦਿੱਗਜ ਬਾਲੀਵੁੱਡ ਅਦਾਕਾਰਾ ਅਤੇ ਰਾਜਨੇਤਾ jaya bachchan ਕਿਸੇ ਨਾ ਕਿਸੇ ਕਾਰਨ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਇੰਨਾ ਹੀ ਨਹੀਂ, ਜਇਆ ਆਪਣੇ ਗੁੱਸੇ ਤੇ ਬੋਲਣ ਦੇ ਅੰਦਾਜ਼ ਨੂੰ ਲੈ ਕੇ ਵੀ ਕਾਫੀ ਸੁਰਖੀਆਂ 'ਚ ਰਹਿੰਦੀ ਹੈ। ਇਸ ਦੀਆਂ ਕਈ ਵੀਡੀਓਜ਼ ਵੀ ਸਮੇਂ-ਸਮੇਂ ਤੇ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਦਾਕਾਰਾ ਨੂੰ ਅਕਸਰ ਏਅਰਪੋਰਟ ਤੇ ਦੇਖਿਆ ਜਾਂਦਾ ਹੈ। ਹੁਣ ਇੱਕ ਵਾਰ ਫਿਰ ਜਇਆ ਦਾ ਇੱਕ ਵੀਡੀਓ ਸਾਹਮਣੇ ਆ ਰਿਹਾ ਹੈ। ਇਸ ਦੇ ਵਿੱਚ ਉਹ ਏਅਰਪੋਰਟ ਤੇ ਨਜ਼ਰ ਆ ਰਹੀ ਹੈ ਤੇ ਉਹ ਵੀ ਗੁੱਸੇ ਦੇ ਵਿੱਚ ਭੜਕ ਰਹੀ ਹੈ। ਦਰਅਸਲ ਅਦਾਕਾਰਾ jaya bachchan ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜਇਆ ਕਲੀਨਾ ਏਅਰਪੋਰਟ ਤੇ ਨਜ਼ਰ ਆ ਰਹੀ ਹੈ। ਇੰਟਰਨੈਟ ਤੇ ਸਾਹਮਣੇ ਆਈ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਇਆ ਗੁੱਸੇ ਦੇ ਵਿੱਚ ਕਿਸੇ ਨੂੰ ਝਿੜਕ ਰਹੀ ਹੈ। ਇਸ ਦੇ ਦੌਰਾਨ ਪੈਪਸ ਵੀ ਉੱਥੇ ਮੌਜੂਦ ਨੇ। ਸੰਭਵ ਹੈ ਕਿ ਜਇਆ ਇੱਕ ਵਾਰ ਫਿਰ ਪੈਪਸ ਤੇ ਗੁੱਸਾ ਹੋ ਰਹੀ ਹੈ। ਸੋਸ਼ਲ ਮੀਡੀਆ ਤੇ ਸਾਹਮਣੇ ਆਈ ਇਸ ਵੀਡੀਓ ਤੇ ਲੋਕਾਂ ਨੇ ਕਾਫੀ ਕਮੈਂਟ ਵੀ ਕੀਤੇ ਨੇ। ਵੀਡੀਓ ਤੇ ਕਮੈਂਟ ਕਰਦੇ ਹੋਏ ਇੱਕ ਯੂਜ਼ਰ ਨੇ ਲਿਖਿਆ ਕਿ ਇਹ ਮੈਡਮ ਹਮੇਸ਼ਾ ਗੁੱਸੇ ਵਿੱਚ ਕਿਉਂ ਰਹਿੰਦੀ ਹੈ। ਇੱਕ ਯੂਜ਼ਰ ਨੇ ਕਿਹਾ ਕਿ ਉਹ ਆਉਂਦਾ ਰਹਿੰਦਾ ਹੈ। ਤੀਜੇ ਯੂਜ਼ਰ ਨੇ ਕਿਹਾ ਕਿ ਜਦੋਂ ਤੁਸੀਂ ਦੇਖਦੇ ਹੋ ਤਾਂ ਗੁੱਸੇ ਹੋ ਜਾਂਦੇ ਹੋ। ਇੱਕ ਹੋਰ ਯੂਜ਼ਰ ਨੇ ਲਿਖਿਆ ਕਿ ਪਹਿਲੀ ਵਾਰ ਉਹ ਥੋੜ੍ਹਾ ਗੁੱਸੇ 'ਚ ਨੇ, ਉਹ ਆਪਣੇ ਨੱਕ ਤੇ ਰਹਿੰਦਾ ਹੈ। ਜਇਆ ਦੇ ਇਸ ਵੀਡੀਓ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਕਰ ਰਹੇ ਨੇ, ਕਿਉਂਕਿ ਜਇਆ ਲਗਾਤਾਰ ਆਪਣੇ ਬਿਹੇਵੀਅਰ ਨੂੰ ਲੈ ਕੇ ਟਰੋਲ ਹੁੰਦੀ ਰਹਿੰਦੀ ਹੈ।